ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੰਘ ਦਾਦੂ, ਤੁਸੀਂ ਦੇਖ ਰਹੇ ਹੋ ਐਲਬੀਐਸ ਨਿਊਜ਼। ਅੱਜ ਤੁਹਾਨੂੰ ਪਤਾ ਹੈ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਆਮ ਚੋਣਾਂ ਦੋ ਹਜ਼ਾਰ ਚੌਵੀ ਹੋਣ ਜਾ ਰਹੀਆਂ ਨੇ, ਜੋ ਕਿ ਸਵੇਰ ਸੱਤ ਵਜੇ ਤੋਂ ਲੈ ਕੇ ਸਟਾਰਟ ਹੋ ਚੁੱਕੀਆਂ ਨੇ। ਤਾਂ ਤੁਹਾਨੂੰ ਕਰਾਉਣੇ ਦਰਸ਼ਨ। ਅਸੀਂ ਇਸ ਟਾਈਮ ਵਿਧਾਨ ਸਭਾ ਹਲਕਾ ਕਾਲਾਂਵਾਲੀ ਦੇ ਵਿੱਚ ਪਿੰਡ ਦਾਦੂ ਵਿੱਚ ਖੜੇ ਹਾਂ ਜੀ, ਜਿੱਥੇ ਦੇਖ ਸਕਦੇ ਹੋ ਕਿ ਲੰਮੀਆਂ ਲੰਮੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋਗੇ, ਪੂਰੇ ਪ੍ਰਬੰਧ ਕੀਤੇ ਗਏ ਨੇ। ਤਾਂ ਜਿਹੜੇ ਵੋਟ ਦਾ ਆਪਣਾ ਮੱਤ ਹੈ, ਥੋੜੀ ਜਿਹੀ ਗਰਮੀ ਹੋਣਾ ਕਰਕੇ ਹੁਣ ਲੋਕ ਘਰਾਂ ਚੋਂ ਨਿਕਲਣੇ ਹੋਣੀ ਸ਼ੁਰੂ ਹੋ ਗਏ ਨੇ। ਲੋਕਾਂ ਵਿੱਚ ਇਹਨਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਵੋਟਾਂ ਪੈਣੀਆਂ ਗੀਆਂ, ਪੰਜ ਵਜੇ ਸਾਢੇ ਪੰਜ ਵਜੇ ਤੱਕ ਟਾਈਮ ਹੈ, ਉਸ ਤੋਂ ਪਹਿਲਾਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਓ ਆਪਾਂ ਕੋਈ ਗੱਲਬਾਤ ਕਰਦੇ ਹਾਂ ਇੱਥੋਂ ਦੇ ਵੋਟਰਾਂ ਦਾ ਕੀ ਕਹਿਣਾ ਹੈ, ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਨੇ।
ਫੋਟੋ ਸਾਫ ਆਉਂਦੀ ਨਾ?
ਅੰਦਰ ਸੀਗੀ ਰੋਟੀ ਤੇਰੀ। ਅਸੀਂ ਇਸ ਟਾਈਮ ਪਹੁੰਚੇ ਹਾਂ ਜੀ ਪਿੰਡ ਧਰਮਪੁਰਾ, ਵਿਧਾਨ ਸਭਾ ਹਲਕਾ ਕਾਲਾਂਵਾਲੀ ਦੇ। ਦੇਖ ਸਕਦੇ ਹੋ ਤੁਸੀਂ ਇੱਥੇ ਵੀ ਜਿਹੜੇ ਵੋਟਰਾਂ ਵਿੱਚ ਕਿੰਨਾ ਉਤਸ਼ਾਹ ਵੋਟ ਪਾਉਣ ਦਾ। ਇਹ ਜੀ ਪਿੰਡ ਸਿੰਘਪੁਰਾ ਦੇ ਵਿੱਚ ਜਿਹੜੇ ਕਿ ਬਾਹਰ ਬੂਥ ਲੱਗੇ ਹੋਏ ਨੇ ਆਪੋ ਆਪਣੀਆਂ ਪਾਰਟੀਆਂ ਦੇ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਜੇਜੇਪੀ ਅਤੇ ਇਨੈਲੋ, ਬਸਪਾ ਗਠਬੰਧਨ, ਅਲੱਗ-ਅਲੱਗ ਇੱਥੇ ਬਾਹਰ ਬੂਥ ਲਾਏ ਹੋਏ ਨੇ।
ਕਹਿ ਕਿ ਲੇਟ ਆਏ।
ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਪਿੰਡ ਸਿੰਘਪੁਰਾ ਦੇ ਵਿੱਚ, ਵਿਧਾਨ ਸਭਾ ਹਲਕਾ ਕਾਲਾਂਵਾਲੀ ਦੇ ਪਿੰਡ ਸਿੰਘਪੁਰਾ ਵਿੱਚ ਅ, ਮਤਦਾਨ ਕੇਂਦਰ ਬੂਥ ਨੰਬਰ ਦਸ ਤੇ। ਤੁਸੀਂ ਦੇਖ ਸਕਦੇ ਹੋ ਕਿ ਜੋ ਸਵੇਰ ਸੱਤ ਵਜੇ ਤੋਂ ਵੋਟਾਂ ਸਟਾਰਟ ਹੋਈਆਂ ਨੇ, ਉਹਦੇ ਵਿੱਚ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਦਾ। ਲਾਈਨਾਂ ਲੱਗਣੀਆਂ ਹੁਣ ਸ਼ੁਰੂ ਹੋ ਚੁੱਕੀਆਂ ਨੇ। ਗਰਮੀ ਇਸ ਵਾਰ ਜ਼ਰੂਰ ਹੈ, ਫਿਰ ਵੀ ਲੋਕ ਆਪਣੇ ਘਰਾਂ ਵਿੱਚੋਂ ਨਿਕਲ ਕੇ ਆਪਣਾ ਵੋਟ ਪਾਉਣ ਜ਼ਰੂਰ ਆ ਰਹੇ ਆ। ਅਸੀਂ ਗੱਲਬਾਤ ਕਰਦੇ ਹਾਂ ਜੋ ਕਿ ਪਹਿਲੀ ਵਾਰ ਵੋਟ ਪਾਉਣ ਆਏ, ਉਹਨਾਂ ਨਾਲ ਵੀ ਮਿਲਦੇ ਹਾਂ ਇੱਥੇ ਕਿਸੇ ਵੀਰ ਭੈਣ ਨੂੰ, ਤਾਂ ਤਾਂ ਕਿ ਸਾਡੇ ਨਾਲ ਤੱਕ ਬਣੇ ਰਹੋ। ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ।
ਅੱਛਾ ਬਾਈ, ਕਿੰਨੀ ਖੁਸ਼ੀ ਹੈ, ਪਹਿਲੀ ਵਾਰ ਵੋਟ ਪਾਉਣ ਜਾ ਰਹੇ ਹੋ?
ਬਹੁਤ ਖੁਸ਼ੀ ਹੈ ਜੀ।
ਤੁਹਾਨੂੰ ਕੀ ਲੱਗਦਾ, ਜਿਹੜੇ ਉਮੀਦਵਾਰ ਨੂੰ ਤੁਸੀਂ ਵੋਟ ਪਾਉਣ ਜਾ ਰਹੇ ਹੋ, ਤੁਹਾਡੀਆਂ ਵੀ ਮਤਲਬ ਉਮੀਦਾਂ ਦੇ ਖਰੇ ਉਤਰਨਗੇ?
ਹਾਂਜੀ।
ਕੀ ਉਹਨਾਂ ਤੁਸੀਂ ਆਸ ਰੱਖਦੇ ਹੋ?
ਆਸ ਬਸ ਇਹੀ ਰੱਖਦੇ ਹਾਂ ਕਿ ਵੀ ਨੌਜਵਾਨਾਂ ਨੂੰ ਨਸ਼ੇ ਤੋਂ ਮੁ- ਮੁਕਤ ਰੱਖਣ ਔਰ ਵੱਧ ਤੋਂ ਵੱਧ ਤਰੱਕੀ ਹੋਵੇ, ਬਸ ਜੀ।
ਪਿੰਡ ਦੇ ਕਾਰਜ ਹੋਣ ਵਧੀਆ ਤੇ ਰੁਜ਼- ਬੇਰੁਜ਼ਗਾਰ ਜਿਹੜੇ ਲੋਕ ਆ, ਉਹਨਾਂ ਨੂੰ ਸਹੀ ਰੁਜ਼ਗਾਰ ਮਿਲੇ, ਬੇਨੌਜਵਾਨ ਫਿਰਦੇ ਜਿਹੜੇ ਨੌਜਵਾਨ, ਨਸ਼ਿਆਂ ਤੋਂ ਰਹਿਤ ਹੋਵੇ ਸਾਡਾ ਪਿੰਡ, ਇਹੀ ਉਮੀਦ ਰੱਖਦੇ ਹਾਂ ਜੋ ਵੀ ਸਾਡਾ ਕੈਂਡੀਡੇਟ ਜਿੱਤੇ।
ਰੋਜ਼ਗਾਰ ਮਿਲੇ।
ਵੀ ਨਹੀਂ।